ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਆਏ ਹਾਂ ਗੁਰਦੁਆਰਾ ਸ਼੍ਰੀ ਅੰਬ ਸਾਹਿਬ Mohali ਵਿਖੇ। ਇਸ ਗੁਰਦੁਆਰਾ ਸਾਹਿਬ ਦੇ ਵਿੱਚ ਸੱਤ ਹਜ਼ਾਰ ਰੁੱਖਾਂ ਦਾ ਗੁਰੂ ਨਾਨਕ ਪਵਿੱਤਰ ਜੰਗਲ ਲੱਗਿਆ। ਇਹ ਜੰਗਲ ਜਿਹੜਾ ਕਿ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ Mohali ਵਾਕ ਵਾਲਿਆਂ ਨੇ EcoSikh ਦੇ ਕੋਲੋਂ ਸੇਵਾ ਲਈ। ਅੱਜ ਇਸ ਜੰਗਲ ਨੂੰ ਪੂਰਾ ਇੱਕ ਸਾਲ ਹੋ ਚੁੱਕਿਆ। ਗੁਰਦੁਆਰਾ ਸਾਹਿਬ ਵੱਲੋਂ, Mohali ਵਾਕ ਵੱਲੋਂ ਇਹ ਜੰਗਲ ਦੀ ਬਹੁਤ ਹੀ ਸੋਹਣੀ ਬਹੁਤ ਹੀ ਸੋਹਣੀ ਸਾਂਭ ਸੰਭਾਲ ਕੀਤੀ ਗਈ ਹੈ। ਟਾਈਮ ਸਿਰ ਡੀਵੀਡਿੰਗ ਕੀਤੀ ਗਈ ਹੈ, ਟਾਈਮ ਸਿਰ ਇਹਨੂੰ ਜੰਗਲ ਨੂੰ ਪਾਣੀ ਪੈਂਦਾ, ਤਾਂ ਉਹਦਾ ਹੀ ਇਹ ਕਾਰਨ ਹੈ ਕਿ ਅਸੀਂ ਹੁਣ ਦੇਖ ਰਹੇ ਹਾਂ ਛੋਟੇ ਛੋਟੇ ਜੀਵ ਜੰਤੂ ਵੀ ਆਉਂਦੇ ਨੇ, ਚਿੜੀਆਂ ਨੇ ਵੀ ਇਹਨੂੰ ਆਪਣਾ ਆਸਰਾ ਬਣਾ ਲਿਆ। ਫਾਲਸੇ ਵਰਗੇ ਦਰਖਤਾਂ ਦਾ ਤਾਂ ਫਲ ਵੀ ਆਉਣਾ ਸ਼ੁਰੂ ਹੋ ਗਿਆ। ਤੇ ਜੇ ਤੁਸੀਂ ਇਸ ਜੰਗਲ ਦੇ ਵਿੱਚ ਸੈਰ ਕਰਦੇ ਆ, ਮਤਲਬ ਸਾਰਾ ਕੁਝ ਸ਼ਾਂਤ ਹੋ ਕੇ ਚੁੱਪ ਕਰਕੇ ਥੋੜ੍ਹੀ ਦੇਰ ਸੁਣੋਗੇ ਨਾ, ਤੇ ਤੁਹਾਨੂੰ ਬੜੀਆਂ ਹੀ ਸੋਹਣੀਆਂ ਪੰਛੀ ਦੀਆਂ ਚਹਿਚਹਾਣ ਦੀਆਂ ਆਵਾਜ਼ਾਂ ਆਉਣਗੀਆਂ। ਮੈਂ ਹੁਣ ਇੱਕ ਮਿੰਟ ਚੁੱਪ ਕਰਦਾ, ਤੁਸੀਂ ਸੁਣ ਸਕਦੇ ਹੋ। ਜਿਵੇਂ ਤੁਸੀਂ ਦੇਖ ਸਕਦੇ ਹੋ, ਜੰਗਲ ਬਹੁਤ ਹੀ ਹਰਾ ਭਰਾ ਤੇ ਲਹਿ ਲਹਾ ਰਿਹਾ ਹੈ ਕੁਦਰਤ ਨਾਲ। ਇਹਦੇ ਵਿੱਚ ਅਸੀਂ ਛੱਤੀ ਕਿਸਮ ਦੇ Punjab ਦੇ ਰਵਾਇਤੀ ਰੁੱਖਾਂ ਦੇ ਬੂਟੇ ਲਗਾਏ ਸੀਗੇ। ਅੰਬ ਸਾਹਿਬ ਦੇ ਵਿੱਚ ਖੜ੍ਹੇ ਹਾਂ ਤੇ ਅੰਬ ਵੀ ਕਾਫੀ ਲਗਾਏ ਨੇ ਇਹਦੇ ਵਿੱਚ, ਤੇ ਸ਼ੀਸ਼ਮ ਹੈ, ਚਿੱਟਾ ਤੇ ਕਾਲਾ ਸਰੀਂਹ ਅਸੀਂ ਲਗਾਇਆ। ਐਸੇ ਬੂਟੇ ਜਿਹੜੇ ਕਿ ਅਲੋਪ ਹੋ ਰਹੇ ਨੇ। ਅੱਜ ਜਦੋਂ ਅਸੀਂ ਜੰਗਲ ਵਿੱਚ ਆਏ, ਕਈ ਸਾਰੀਆਂ ਤਿਤਲੀਆਂ ਤੇ ਕਈ ਸਾਰੀਆਂ ਚਿੜੀਆਂ ਨੂੰ ਅਸੀਂ ਦੇਖਿਆ ਤੇ ਦੇਖ ਕੇ ਮਨ ਖੁਸ਼ ਹੋ ਜਾਂਦਾ। ਹਜੇ ਸਾਲ ਦਾ ਹੀ ਜੰਗਲ ਹੋਇਆ ਤੇ ਮੇਰੀ ਹਾਈਟ ਤੋਂ ਵੀ ਲਗਭਗ ਦੋ ਗੁਣਾ ਉੱਚੇ ਪੇੜ, ਕਈ ਪੇੜ ਪਹੁੰਚ ਚੁੱਕੇ ਨੇ। Punjab ਜਿਹੜਾ ਗਰਮੀ ਨਾਲ ਬੇਹਾਲ ਹੋਇਆ ਹੋਇਆ, ਤੇ ਜਦੋਂ ਅਸੀਂ ਇਹ ਜੰਗਲ ਦੇ ਵਿੱਚ ਸੈਰ ਕਰਦੇ ਹਾਂ ਤੇ ਸਾਨੂੰ ਇਹ ਗਰਮੀ ਮਹਿਸੂਸ ਨਹੀਂ ਹੁੰਦੀ। ਇੱਕ ਬੜਾ ਹੀ ਠੰਡਾ ਮਾਹੌਲ ਹੈ ਤੇ ਗੁਰਦੁਆਰਾ ਸਾਹਿਬ ਦੇ ਵਿੱਚ ਅਸੀਂ ਖੜ੍ਹੇ ਹਾਂ ਤੇ ਨਾਲ ਗੁਰਬਾਣੀ ਚੱਲ ਰਹੀ ਹੈ। ਇੱਕ ਬੜਾ ਹੀ ਸੋਹਣਾ ਪਵਿੱਤਰ ਤੇ ਸਾਰੀਆਂ ਟੈਨਸ਼ਨਾਂ ਇੱਥੇ ਆ ਕੇ ਉਤਰ ਜਾਂਦੀਆਂ ਨੇ। ਬੜਾ ਹੀ ਸੋਹਣਾ ਮਾਹੌਲ ਹੈ। ਸਾਰੀ ਸੰਗਤ ਨੂੰ ਇਹ ਬੇਨਤੀ ਹੈ, ਗੁਰਦੁਆਰਾ ਅੰਬ ਸਾਹਿਬ Mohali ਤੁਸੀਂ ਜ਼ਰੂਰ ਆਓ, ਇਹ ਜੰਗਲ ਨੂੰ ਵਿਜ਼ਿਟ ਕਰੋ, ਇਹਦੇ ਵਿੱਚ ਸੈਰ ਕਰੋ, ਕੁਦਰਤ ਦੀ ਨਿੱਘੀ ਗੋਦ ਦਾ ਆਨੰਦ ਮਾਣੋ।